ਤੇ ਜੋ ਜ਼ੀਰਾ ਸਾਹਿਬ, ਬਾਜਵਾ ਸਾਹਿਬ ਸਾਨੂੰ
ਸਰ, ਕੀ ਕਹਿਣਾ ਚਾਹੋਗੇ ਜਿਹੜਾ
ਕਤਲ ਹੋਇਆ ਜਿਹੜਾ ਪੱਟੀ
ਕਿ ਅਸੀਂ
ਦੇਖੋ, ਬਹੁਤ ਅਫਸੋਸ ਦੀ ਗੱਲ ਹੈ। ਮੈਂ ਜਿਸ ਤਰ੍ਹਾਂ ਪਹਿਲੇ ਗੱਲ ਕਹੀ ਹੈ, ਅਸੀਂ ਤੇ ਜਦੋਂ 10-15 ਸਾਲ ਪੰਜਾਬ
ਜਦੋਂ ਤੱਕ
ਇੱਕ ਮਿੰਟ ਬੰਦ ਕਰਾ ਦਿਓ। ਉਹਨਾਂ ਬੰਦ ਕਰਾ ਦਿਓ 2 ਮਿੰਟ।
ਦੇ ਵਿੱਚ ਰਿਹਾ,
ਕੋਈ ਅਗਲਾ
ਬੰਦ ਕਰਾ ਦਿਓ।
ਵੀ ਸਾਰਿਆਂ ਨਾਲੋਂ ਵੱਧ ਨੁਕਸਾਨ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ।
ਕਿਉਂਕਿ ਤੁਸੀਂ ਸਭ ਜਾਣਦੇ
ਤੇ ਬਦਕਿਸਮਤੀ ਦੀ ਗੱਲ ਹੈ, ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ। ਜੀਵਨ ਪਰਮਾਤਮਾ ਬਖਸ਼ਦਾ ਹੈ, ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹਣ ਦਾ ਜਾਂ ਉਹਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ।
ਬਾਜਵਾ ਸਾਹਿਬ ਵੱਲੋਂ ਕਰ ਰਹੇ ਨੇ ਤੇ ਆਪਾਂ
ਇਹ ਸਾਡੇ ਬਹੁਤ ਹੀ ਨਜ਼ਦੀਕੀ ਸਾਥੀ ਸਨ। ਮੈਂ ਸਾਰੇ ਪਰਿਵਾਰ ਨੂੰ, ਸਾਹਿਬ ਮਨਜੀਤ ਸਿੰਘ, ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ, ਮੈਂ ਯਕੀਨ ਦਿਵਾਉਣਾ ਚਾਹੁੰਦਾ, ਇਹ ਇਹਨਾਂ ਦੀ ਲੜਾਈ ਨਹੀਂ, ਸਾਡੀ ਆਪਣੀ। ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ ਜੋ ਇਹਨਾਂ ਦੇ ਮਸਲੇ ਹੈ, ਉਹਨਾਂ ਸਾਰਿਆਂ ਬਾਰੇ ਹੁਣੇ ਹੀ ਚਰਚਾ ਪ੍ਰਧਾਨ ਜੀ ਵੀ ਕਰਨਗੇ। ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ, ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ, ਭਾਵੇਂ ਡੀਜੀਪੀ ਨਾਲ ਕਰਨੀ ਪਏ, ਆਉਂਦੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ, ਕਿਉਂਕਿ ਇਹ ਇੱਕ ਇੰਨੀ ਵਾਈਡ ਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋ ਗਾਰਤ ਨਹੀਂ ਹੋ ਰਹੀ, ਜਿੱਥੇ ਫਿਰੌਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ, ਜਿੱਥੇ ਫਿਰੌਤੀਆਂ ਦੇ ਟੈਲੀਫੋਨ ਨਹੀਂ ਆ ਰਹੇ। ਇਹ ਨਿਰੀ ਪੰਜਾਬ ਤੱਕ ਨਹੀਂ, ਬਾਹਰ ਤੱਕ ਇਹ ਬਿਮਾਰੀ ਜਾ ਚੁੱਕੀ ਹੈ। ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ, ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਅਸੀਂ ਆਏ ਹਾਂ। ਪ੍ਰਧਾਨ ਜੀ ਤੇ ਅਸੀਂ ਬੈਠ ਕੇ, ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਿਫੂਜ਼ ਨਹੀਂ ਕਰਦੀ, ਇਹਨਾਂ ਨੂੰ ਮਹਿਫੂਜ਼ ਨਹੀਂ ਕਰਦੀ, ਤੇ ਜਿਨ੍ਹਾਂ ਨੇ ਇਹ ਐਕਟ ਕੀਤਾ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰੀਆਂ ਨਹੀਂ ਕਰਦੀ, ਓਨਾ ਚਿਰ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸੋ ਇਸ ਗੱਲ ਕਾਰਨ ਮੈਂ ਆਇਆ। ਇਸ ਤੋਂ ਬਾਅਦ ਸ਼ਿਵਰਾਜ ਚੌਹਾਨ ਜੀ ਜਿਹੜੇ ਐਗਰੀਕਲਚਰ ਮਿਨਿਸਟਰ, ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ ਕਾਂਗਰਸ ਨੇ ਤੇ ਕਾਂਗਰਸ ਦੇ ਐਮਪੀਆਂ ਨੇ ਮੰਗਿਆ। ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ, ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ, ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ। ਤੋ ਇਸ ਗੱਲ ਕਾਰਨ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇੱਥੋਂ ਇਜਾਜ਼ਤ ਦੇ ਵਿੱਚ ਤੇ ਥੋੜੀ ਮੋਟੀ ਪੁਲਿਸ ਜਿਹੜੀ ਸੀ, ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ, ਪਰ ਜੋ ਅੱਜ ਇਹ ਗੈਂਗਸਟਰਸ ਦਾ ਹਾਲ ਹੋ ਰਿਹਾ, ਇਹਦੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਭਾਈਵਾਲ, ਕੋਈ ਅਫਸਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਐਂਡ ਅਸੀਂ ਵੀ ਪੰਜਾਬ 'ਚ ਹੀ ਰਹਿੰਦੇ ਆ, ਗਰਾਊਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ। ਜੇ ਚਾਹਣ ਕੋਈ ਗੈਂਗਸਟਰ 24 ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ ਜੇ ਮਨਸ਼ਾ ਸਰਕਾਰ ਦੀ। ਸੋ ਕੰਪਲੀਟ ਫੇਲਿਅਰ ਭਗਵੰਤ ਮਾਨ ਦਾ ਤਾਂ ਤੁਸੀਂ ਅੱਗੇ ਵੇਖ ਲਿਆ। ਉਹ ਤੇ Song and drama division ਤੋਂ ਕਦੀ ਹੱਸ ਪੈਣਾ, ਕਦੀ ਰੋ ਪੈਣਾ, ਕਦੀ ਲੋਕਾਂ ਨੂੰ ਰਵਾ ਦੇਣਾ, ਕਦੀ ਆਪ ਰੋ ਲੈਣਾ। ਇਹ ਫਰਾਡ ਕਮਿਟ ਕਰਨਾ। ਬਦਕਿਸਮਤੀ ਹੈ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ। ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਲ ਵੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪਏਗੀ, ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ, ਉਸ ਨੂੰ ਨੇਪਰੇ ਵੀ ਜ਼ਰੂਰ ਚਾੜਾਂਗੇ। Thank you.